Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਬਲਾਕ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਹਰਦੋਰਵਾਲ ਕਲਾਂ ਚ ਦੇ ਇੱਕ ਡੇਰੇ ਉੱਪਰ 6 ਤੋਂ 7 ਹਮਲਾਵਰ ਆਏ ਅਤੇ ਉਹਨਾਂ ਨੇ ਘਰ ਦੇ ਮੈਂਬਰਾਂ ਉੱਪਰ ਗੋਲੀਆਂ ਚਲਾਈਆਂ ਅਤੇ ਟਰੈਕਟਰ ਦੀ ਭੰਨਤੋੜ ਕੀਤੀ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਮਾਲੇਵਾਲ ਪੁਲਿਸ ਚੌਕੀ ਦੇ ਇੰਚਾਰਜ ASI Balwinder Singh police party ਸਮੇਤ ਮੌਕੇ ਤੇ ਪਹੁੰਚ ਗਏ ਅਤੇ ਉੱਥੇ ਚਲੇ 3 ਰੌਂਦ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ। ਇਸ ਸਬੰਧੀ ਪਰਿਵਾਰ ਦੇ ਮੈਂਬਰਾਂ ਦਵਿੰਦਰ ਸਿੰਘ ਅਤੇ ਰਾਜਬੀਰ ਪੁੱਤਰ ਜੰਗਾ ਸਿੰਘ ਅਤੇ ਬੀਬੀ ਹਰਦੀਪ ਕੌਰ ਪਤਨੀ ਦਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਸੀਂ ਆਪਣੇ ਖੇਤਾਂ 'ਚ ਵਾਪਿਸ ਘਰ ਆ ਰਹੇ ਸੀ ਕਿ ਰਸਤੇ 'ਚ ਕੁਝ ਨੌਜਵਾਨ ਉਹਨਾਂ ਨਾਲ ਖੈਬੜ ਪਏ ਅਤੇ ਅਸੀਂ ਉੱਥੋਂ ਆਪਣੇ ਘਰ ਆ ਗਏ ਅਤੇ ਕੁਝ ਸਮੇਂ ਬਾਅਦ ਹੀ ਉਹ ਨੌਜਵਾਨ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਆ ਕੇ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ, ਪਰ ਕਿਸਮਤ ਨਾਲ ਉਹ ਬਚ ਗਏ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕਰਦਿਆਂ ਕਿਹਾ ਕਿ ਮੁਲਜ਼ਮਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਇਸ ਸਬੰਧੀ ਮੌਕੇ ਤੇ ਪਹੁੰਚੇ ASI Balwinder Singh ਨੇ ਦੱਸਿਆ ਕਿ ਉਹ ਮਾਮਲੇ ਦੀ ਜਾਂਚ ਕਰ ਰਹੇ ਹਨ ਅਤੇ ਜੋ ਵੀ ਦੋਸ਼ੀ ਪਾਇਆ ਉਸ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇਗੀ। ਬਟਾਲਾ ਤੋਂ ਅਨੀਤਾ ਬੇਦੀ ਦੀ ਰਿਪੋਰਟ।
ਕੁਛ ਨਹੀਂ ਵੀਰ ਜੀ, ਬਾਹਰ ਹੋਇਆ ਝਗੜਾ, ਕੋਈ ਗੱਲ ਵੀ ਨਹੀਂ ਹੋਈ। ਇਹ ਘਰ ਆਣ ਕੇ ਦੱਸਣ ਦੇ ਵੀ ਇਦਾਂ ਉਹ ਲੰਘ ਕੇ ਗਏ, ਸਾਡੇ ਬੱਚੇ ਨਹੀਂ ਦੱਸਿਆ, ਸਾਨੂੰ ਪਤਾ ਵੀ ਨਹੀਂ। ਤੇ ਉਸੇ ਵੇਲੇ ਹੀ 5-7 ਮਿੰਟਾਂ ਦੇ ਵਿੱਚ ਹੀ ਆਣ ਕੇ ਸਾਡੇ ਇੱਥੇ ਬੂਹੇ ਗਾੜੀ ਇੱਥੇ ਆਏ ਨੇ ਤੇ ਉਹ ਕਹਿਣ ਡੇ, ਪਾਪਾ, ਉਹ ਮੁੰਡੇ ਲੈ ਕੇ ਆ ਗਿਆ ਭਾਈ। ਅਸੀਂ ਆਪ ਆਏ। ਮੈਂ ਕਿਹਾ ਚਲੋ ਬੱਚਿਆਂ ਵਾਂਗੂ ਸਮਝਾਉਣੇ ਆ ਵੀ ਇਦਾਂ ਨਹੀਂ ਕਰੀਦਾ, ਤੁਹਾਡੀਆਂ ਵੀ ਮਾਵਾਂ ਭੈਣਾਂ ਭੈਣ ਭਰਾ ਹੈਗੇ ਘਰ। ਮੈਂ ਆਣ ਕੇ ਕਿਹਾ ਹਾਂ ਵੀ ਤੁਹਾਡੇ ਘਰ ਮਾਂ ਪਿਓ ਕੋਈ ਨਹੀਂ ਹੈਗਾ, ਤੁਹਾਨੂੰ ਕੋਈ ਝਿੜਕਦਾ ਨਹੀਂ? ਕਹਿੰਦਾ ਮੇਰਾ ਕੋਈ ਨਹੀਂ ਹੈਗਾ ਮਾਂ ਪਿਓ। ਜੇ ਵੇਖੋ ਵੀਰ ਜੀ, ਨਾਲ ਧਮਕੀ ਦੇ ਕੇ ਗਿਆ। ਉਹਨੇ ਪਹਿਲਾਂ ਸਾਡੇ ਨਾਲ ਲਾਲਾ ਲਾਲਾ ਕਰਦਾ ਰਿਹਾ। ਮੈਂ ਕਿਹਾ ਮੈਨੂੰ ਗੋਲੀ ਮਾਰ, ਤੇ ਇਹ ਮੇਰੇ ਮਗਰ ਖਲੋਤੇ ਸੀ ਤੇ ਇਹਨਾਂ ਦੇ ਕੰਨਾਂ ਦੇ ਲਾਗੋਂ ਦੀ ਪੰਜ ਗੋਲੀਆਂ ਲੰਘਾਈਆਂ। ਜੇ ਉਹਨਾਂ ਨੂੰ ਵੱਜ ਜਾਂਦੀ ਤੇ ਫਿਰ ਕੌਣ ਜ਼ਿੰਮੇਵਾਰ? ਮੈਂ ਤੇ ਪਿੰਡ ਦਾ ਹੀ ਕਸੂਰ ਕੱਢੂੰਗੀ ਜਿਨ੍ਹਾਂ ਨੇ ਇਹੋ ਜਿਹੇ ਗੁੰਡੇ ਪਾਲੇ ਨੇ। ਪੰਚਾਇਤਾਂ ਕੀ ਨਹੀਂ ਕਰ ਸਕਦੀਆਂ ਵੀਰ ਜੀ, ਸਭ ਕੁਝ ਕਰ ਸਕਦੀਆਂ। ਬਸ ਇਹਨਾਂ ਨੇ ਇਹੋ ਹੀ ਨਸ਼ੇ ਕਰਕੇ ਇਧਰੋਂ ਦੀ ਆਉਂਦੇ ਨਸ਼ੇ ਲੈਣ, ਖਾ ਪੀ ਕੇ ਰੱਜ ਕੇ ਅੰਨੇ ਹੋਏ ਆਉਂਦੇ ਨੇ ਤੇ ਇੱਥੋਂ ਦੀ ਲਾਗੋਂ ਦੀ ਲੰਘਦੇ ਨੇ। ਸਾਡਾ ਨਿੱਕਾ ਜਿਹਾ ਬੇਟਾ ਮੇਰਾ ਉਹ ਕੁੜੀਆਂ ਨੇ ਨਾਲ ਚੁੱਕਿਆ ਸੀ, ਜੇ ਉਹਨੂੰ ਗੋਲੀ ਵੱਜ ਜਾਂਦੀ ਅਸੀਂ ਕਿੱਥੇ ਜਾਂਦੇ? ਮੈਂ ਤੇ ਪੰਚਾਇਤ ਨੂੰ ਕਹੂੰਗੀ, ਸ਼ਿਕਾਇਤ ਲਾਉਂਗੀ ਇਹ ਰਵਾਲਾਂ ਵਾਲਿਆਂ ਨੂੰ ਵੀ ਅੱਜ ਅਸੀਂ ਸੇਫ ਨਹੀਂ। ਸਾਨੂੰ ਧਮਕੀ ਵੀ ਦੇ ਕੇ ਗਿਆ ਆ ਵੀ ਜੇ ਅੱਜ ਰਾਤ ਨੂੰ ਆਈ ਤੇ ਤੈਨੂੰ ਗੋਲੀ ਮਾਰ ਕੇ ਤੈਨੂੰ ਮੈਂ ਮਾਰਨਾ ਹੀ ਮਾਰਨਾ।
ਕਿੰਨੇ ਜਣੇ ਆਏ?
ਸੱਤ ਜਾਣੇ ਹੈਗੇ ਸੀ, ਦੋਵਾਂ ਕੋਲ ਪਿਸਤੌਲ ਸੀ, ਪੰਜ ਗੋਲੀਆਂ ਇਹਨਾਂ ਨੇ ਫੈਕ ਕੱਢੀਆਂ ਨੇ ਮੇਰੇ ਘਰ ਵਾਲੇ ਦੇ। ਜੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ, ਮੈਂ ਸਾਰੀ ਪੰਚਾਇਤ ਵਿੱਚ ਸਾਰੇ ਇਹਨਾਂ ਪਿੰਡ ਵਾਲਿਆਂ ਦਾ ਹੀ ਨਾਂ ਲਾਉਣਾ ਵੀ ਜਿਨ੍ਹਾਂ ਨੇ ਗੁੰਡੇ ਪਾਲੇ ਨੇ।
ਮੈਂ ਖੇਤ ਦੇ ਵਿੱਚ ਰੂੜੀ ਖਿਲਾਰਨ ਡਿਆ, ਮੈਂ ਰੂੜੀ ਪਿੱਛੇ ਧੱਕੀ ਆ ਕਰਾਹ ਨਾਲ, ਇਹ ਉਧਰੋਂ ਬਾਦਸ਼ਾਹ ਆਇਆ।
ਇਹਨੇ ਆਣ ਕੇ ਮੋਟਰਸਾਈਕਲ ਮਗਰੋਂ ਹੀ ਲੰਘਾਇਆ ਤੇ ਮੈਨੂੰ ਗਾਲਾਂ ਕੱਢਤੀ, ਆਂਦਾ ਇਹਨੂੰ ਇੱਕ ਬੰਨੇ ਕਰ ਲਾ। ਮੈਂ ਹੁਣ ਮੈਂ ਕਰਨ ਤੇ ਡਿਆ, ਮੈਂ ਕਿਹਾ ਤੂੰ 2 ਮਿੰਟ ਖਲੋ ਜਾ ਉਹਨੂੰ। ਤੇ ਆਂਦਾ ਵੀ ਇਹਨੇ ਮੈਨੂੰ ਗਾਲਾਂ ਕੱਢਤੀ, ਆਂਦਾ ਇੱਥੇ ਰਿਓ 2 ਮਿੰਟ ਤੇ ਮੈਂ ਹੁਣੇ ਬੰਦੇ ਲੈ ਕੇ ਆਇਆ। ਅਸੀਂ ਉੱਥੇ ਚਲੋ ਕਰਾਹ ਮਾਰਦੇ ਰਹੇ ਆ, ਮੁੜ ਕੇ ਅਸੀਂ ਘਰ ਆ ਗਏ ਆ ਤੇ ਘਰ ਆਣ ਕੇ ਇਹ 7-8 ਮੁੰਡੇ ਲੈ ਕੇ ਆਇਆ ਤੇ ਇਹਨੇ ਆਣ ਕੇ ਇੱਥੇ ਆਵਾਜ਼ ਮਾਰੀ। ਅਸੀਂ ਗਾਂਹ ਆਏ ਆ, ਸਾਰਾ ਪਰਿਵਾਰ ਨਾਲ ਬੱਚੇ, ਤੇ ਇਹਨੇ ਇਸ ਤਰ੍ਹਾਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਆ ਭਰਾ ਆ, ਇਹਨੇ ਆਖਿਆ ਵੀ ਜੇ ਉਹਦੇ ਕੋਲ ਗਲਤੀ ਹੋਈ ਆ, ਅਸੀਂ ਮਾਫੀ ਮੰਗਾਉਣੀ ਆ। ਇਹ ਆਂਦਾ ਵੀ ਜੇ ਉਹ ਮਾਫੀ ਮੰਗਾਉਣੀ ਆ ਤੇ ਗਲਤੀ ਮੈਂ ਮਾਫੀ ਮੈਂ ਮੰਗ ਲੈਣਾ। ਤੇ ਉਹਨੇ ਆਂਦਾ ਨਹੀਂ, ਉਹਦੇ ਕੋਲ ਮੰਗਾਉਣੀ ਆ। ਉਹਨਾਂ ਚਿਰ ਨੂੰ ਉਹਦੇ ਦੂਜੇ ਭਰਾ ਨੇ ਜਿਹੜੇ ਉਹ ਤਿੰਨ ਚਾਰ ਫਾਇਰ ਕਰ ਦਿੱਤੇ ਨੇ।
ਗੋਲੀ ਮਾਰੀ ਸਿੱਧੀ ਮੇਰੇ।
ਗੋਲੀ ਸਿੱਧੀ ਮਾਰੀ ਆ ਤੇ ਉਹ ਜਿਹੜੇ ਆ ਉਹ ਸਾਈਡ ਤੇ, ਮੈਂ ਸਾਈਡ ਤੇ ਹੋ ਗਿਆ ਤੇ ਮੁੜ ਕੇ ਜਨਾਨੀਆਂ ਗਾੜੀ ਬੱਚੇ ਹੋ ਗਏ ਆ ਤੇ ਉਹ ਰਵਾਲਾ ਬਾਬਾ ਆ ਗਏ।
ਸਾਈਡ ਤੇ ਹੋ ਗਿਆ ਭੱਜ।
ਮੁੜ ਕੇ ਉਹ ਜਿਹੜੇ ਆ ਉਹ ਦੌੜ ਗਏ ਆ, ਸਾਡਾ ਟਰੈਕਟਰ ਵੀ ਭੰਨ ਗਏ ਆ।
ਆਹ ਟਰੈਕਟਰ ਤੇ ਆ ਦਾਤਰ ਮਾਰ।
ਤੇ ਰੱਜ ਕੇ ਨਸ਼ਾ ਵੇਚਦੇ ਆ, ਰੱਜ ਕੇ ਉਹ ਦੋ ਦੋ ਹਥਿਆਰ।